ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਕਲਾਨੌਰ ਰੋਡ ਤੇ CBA ਇਨਫੋਟੈਕ ਗੁਰਦਾਸਪੁਰ। ਸੋ CBA ਇਨਫੋਟੈਕ ਗੁਰਦਾਸਪੁਰ ਜਿਹੜਾ ਜੀ ਗੁਰਦਾਸਪੁਰ ਦਾ ਉਹ ਸੈਂਟਰ ਆ ਜਿੱਥੇ ਹਜ਼ਾਰਾਂ ਬੱਚੇ ਜਿਹੜੇ ਆ ਜੀ ਸਿੱਖਿਆ ਗ੍ਰਹਿਣ ਕਰਕੇ ਅੱਜ ਅੱਛੀ ਅੱਛੀ ਜੋਬਸ ਜਿਹੜੀਆਂ ਹਾਸਲ ਕਰ ਚੁੱਕੇ ਨੇ। ਸੋ ਗੁਰਦਾਸਪੁਰ ਗੁਰਦਾਸਪੁਰ ਸਾਡੇ ਸ਼ਹਿਰ ਨੂੰ ਜਿਹੜੀ ਹੈ ਜੀ ਬੜੀ ਵੱਡੀ ਦੇਣ ਹੈ ਇਸ CBA ਇਨਫੋਟੈਕ ਦੀ। ਸੋ ਤੁਸੀਂ ਦੇਖੋ, ਇੱਧਰ ਹੋਰਡਿੰਗ ਜਿਹੜੇ ਲੱਗੇ ਦੇ ਆ ਜੀ। ਸੋ ਵੱਡੇ ਉਪਰਾਲੇ ਜਿਹੜੇ ਆ ਇਹ ਇਨਫੋਟੈਕ ਕਰ ਰਿਹਾ ਵਾ, ਇਹ ਸੈਂਟਰ ਕਰ ਰਿਹਾ ਵਾ। ਸੋ ਕਿਤੇ ਨਾ ਕਿਤੇ ਜਿਹੜਾ ਵਾ ਜੀ ਸਨਮਾਨ ਵੀ ਅਨੇਕਾਂ ਹਾਸਲ ਕਰ ਚੁੱਕਾ ਜੀ। ਸੋ ਤੁਸੀਂ ਯਕੀਨ ਮੰਨਿਓ ਕਿ ਗੁਰਦਾਸਪੁਰ ਵਿੱਚ ਲਗਾਤਾਰ ਜਿਹੜਾ ਵਾ ਜੀ ਇਹ ਸੈਂਟਰ ਜਿਹੜਾ ਬੁਲੰਦੀਆਂ ਨੂੰ ਛੂਹ ਰਿਹਾ ਵਾ। ਸੋ ਇਹ ਫਸਟ ਇਨਫੋਰਮੇਸ਼ਨ ਜੇਕਰ ਤੁਸੀਂ ਕੋਈ ਹਾਸਲ ਕਰਨੀ ਆ ਤਾਂ ਤੁਸੀਂ ਇਸ ਕਾਊਂਟਰ ਤੋਂ ਆ ਕੇ ਕਰ ਸਕਦੇ ਹੋ। ਇਹਦੇ ਨਾਲ ਜਿਹੜਾ ਜੀ ਲੈਬਸ ਵੀ ਹੈ ਵਾ। ਸੋ ਅੰਦਰਲੀਆਂ ਲੈਬਸ ਜਿਹੜੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ, ਉੱਥੇ ਵੀ ਤੁਹਾਨੂੰ ਜਾ ਕੇ ਲੈ ਕੇ ਚੱਲਦੇ ਹਾਂ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਇਹ ਇਨਫੋਟੈਕ ਜਿਹੜਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਗੁਰਦਾਸਪੁਰ ਦੇ ਸਾਡੇ ਜਿਹੜੇ ਸੰਸਥਾਨ ਨੇ, ਜਿਹੜੇ ਸੰਸਥਾਵਾਂ ਨੇ, ਉਹਨਾਂ ਵੱਲੋਂ ਜਿਹੜਾ ਜੀ ਅਨੇਕਾਂ ਵਾਰ ਜਿਹੜਾ ਵਾ ਇਹ ਆਪਣਾ ਕਈ ਮੈਡਲ ਲੈ ਚੁੱਕਿਆ ਵਾ ਜੀ ਔਰ ਕਈ ਸਨਮਾਨ ਚਿੰਨ੍ਹ ਲੈ ਚੁੱਕਿਆ ਵਾ। ਉਹਦਾ ਇੱਕੋ ਇੱਕ ਕਾਰਨ ਆ ਵੀ ਅੱਛੀ ਸਿੱਖਿਆ ਦੇਣੀ। ਸੋ ਕਿਤੇ ਨਾ ਕਿਤੇ ਅੱਛੀ ਸਿੱਖਿਆ ਜਿਹੜੀ ਆ ਇਹ ਸੈਂਟਰ ਦੇ ਰਿਹਾ ਜੇਕਰ, ਤਾਂ ਹੀ ਇਹਨਾਂ ਨੂੰ ਸਨਮਾਨ ਮਿਲਦਾ ਵਾ ਜੀ। ਸੋ ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਵੱਡੀ ਗੱਲ ਇਹ ਹੈ ਵੀ ਕੰਪਿਊਟਰ ਨੂੰ ਲੈ ਕੇ ਜਿਹੜਾ ਵਾ ਜੀ, ਕੰਪਿਊਟਰ ਦੇ ਪ੍ਰਤੀ ਜਿਹੜੀ ਆ ਸਿੱਖਿਆ ਜਿਹੜੀ ਦੇ ਰਿਹਾ ਇਹ ਸੈਂਟਰ ਜੀ, ਉਹ ਬਿਹਤਰੀਨ ਆ। ਔਰ ਸਾਡੇ ਕੋਲ ਕਈ ਵਾਰੀ ਸ਼ਬਦ ਘੱਟ ਜਾਂਦੇ ਆ ਜੀ। ਅਸੀਂ ਗੁਰਦਾਸਪੁਰ 'ਚ ਅਨੇਕਾਂ ਸੈਂਟਰ ਦੇਖਦੇ ਹਾਂ, ਪਰ ਇਸ ਸੈਂਟਰ ਵੱਲੋਂ ਜਿਹੜੀ ਸਿੱਖਿਆ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ ਜੀ, ਉਹ ਕਿਤੇ ਨਾ ਕਿਤੇ ਜਿਹੜਾ ਵਾ ਇਹ ਸੈਂਟਰ ਵਧਾਈ ਦਾ ਹੱਕਦਾਰ ਹੈ ਜੀ। ਸੋ ਅੱਜ ਤੁਹਾਨੂੰ ਅਸੀਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ। ਸੋ ਇੱਥੇ ਜਿਹੜੇ ਬੱਚੇ ਸਿੱਖਿਆ ਗ੍ਰਹਿਣ ਕਰ ਰਹੇ ਨੇ ਜਾਂ ਜਿਹੜੇ ਗ੍ਰਹਿਣ ਕਰ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਸੈਂਟਰ ਦੇ ਓਨਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਸੋ ਇਹ ਸੈਂਟਰ ਦਾ ਜੀ ਮੇਨ ਜਿਹੜਾ ਵਾ ਅੰਦਰਲਾ ਤੁਹਾਨੂੰ ਪਾਰਟ ਦਿਖਾ ਰਹੇ ਹਾਂ ਔਰ ਜਿੰਨੀ ਵੀ ਇੱਥੇ ਲੈਬ, ਇਹ ਫਸਟ ਲੈਬ ਆ। ਸੋ ਇਹ ਸਾਰੇ ਬੱਚੇ ਜਿਹੜੇ ਇੱਥੇ ਸਿੱਖਿਆ ਗ੍ਰਹਿਣ ਜਿਹੜੇ ਕਰ ਰਹੇ ਨੇ ਜੀ। ਸੋ ਇੱਕ ਵੱਡਾ ਉਪਰਾਲਾ ਜਿਹੜਾ ਵਾ ਜੀ ਗੁਰਦਾਸਪੁਰ ਨੂੰ, ਗੁਰਦਾਸਪੁਰੀਆਂ ਨੂੰ ਖਾਸ ਕਰਕੇ ਇਹ ਸੈਂਟਰ ਦੇ ਰਿਹਾ ਜੀ। ਸੋ ਦੂਸਰੇ ਨੰਬਰ 'ਤੇ ਇਹ ਦੂਸਰੀ ਲੈਬ ਆ ਗਈ ਜੀ। ਸੋ ਤਕਰੀਬਨ ਜਿਹੜੇ ਇੱਥੇ ਬੱਚੇ ਜਿਹੜੇ ਆ ਜੀ ਸਿੱਖਿਆ ਗ੍ਰਹਿਣ ਕਰਦੇ ਨੇ ਔਰ ਲਗਾਤਾਰ ਬੁਲੰਦੀਆਂ ਨੂੰ ਜਿਹੜੇ ਛੂਹ ਰਹੇ ਨੇ ਜੀ। ਸੋ ਇਹਦੇ ਨਾਲ ਇੱਧਰ ਵੀ ਹੈ ਸੈਂਟਰ ਜੀ। ਸੋ ਇਸ ਸਾਈਡ 'ਤੇ ਵੀ ਜਿਹੜਾ ਵਾ ਜੀ ਇਹਨਾਂ ਦੀਆਂ ਲੈਬਸ ਨੇ ਔਰ IT cell ਨੂੰ ਲੈ ਕੇ, IT ਨੂੰ ਲੈ ਕੇ ਵੀ ਜਿਹੜਾ ਵਾ ਜੀ ਇੱਥੇ ਉੱਤਮ ਸਿੱਖਿਆ ਦਿੱਤੀ ਜਾਂਦੀ ਆ। ਸੋ ਅਸੀਂ ਤੁਹਾਨੂੰ ਜਿਹੜੀਆਂ ਲੈਬਸ ਨੇ ਇੱਥੇ ਜੀ ਸੈਂਟਰ ਦੇ ਵਿੱਚ ਉਹ ਦਿਖਾ ਰਹੇ ਹਾਂ। ਸੋ ਇਸ ਲੈਬ ਵਿੱਚ ਜਿਹੜਾ ਵਾ ਜੀ ਲੈਕਚਰ ਵੀ ਚੱਲਦਾ ਪਿਆ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ, ਅਸੀਂ ਲਾਈਵ ਦਿਖਾਉਂਦੇ ਹਾਂ ਕਿਸ ਤਰੀਕੇ ਨਾਲ ਇੱਥੇ ਜਿਹੜੀ ਪੜ੍ਹਾਈ ਕਰਾਈ ਜਾਂਦੀ ਹੈ ਜੀ। ਸੋ ਇਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੋ ਇਹ ਸੈਂਟਰ ਦੇ ਜਿਹੜੇ ਓਨਰ ਨੇ ਸੰਦੀਪ ਜੀ, ਉਹਨਾਂ ਵੱਲੋਂ ਜਿਹੜਾ ਵਾ ਜੀ ਲੈਕਚਰ ਕੀਤਾ ਜਾ ਰਿਹਾ ਵਾ।
ਕਿ ਜਿਹੜਾ ਵੀ ਸਾਡਾ ਸਿਸਟਮ ਹੈ, ਕੰਪਿਊਟਰ ਹੈ, ਉਹ ਕਿਸ ਤਰ੍ਹਾਂ ਵਰਕ ਕਰਦਾ ਹੈ। ਸਭ ਤੋਂ ਪਹਿਲੇ ਕਿਹੜੀ ਚੀਜ਼ ਉਹਦੇ 'ਚ ਹੋਣੀ ਚਾਹੀਦੀ ਹੈ? ਕਿਸੇ ਨੂੰ ਪਤਾ ਹੈ? ਐਨੀਵਨ? ਸਭ ਤੋਂ ਪਹਿਲੇ ਤਾਂ ਪਾਵਰ ਸਪਲਾਈ, ਠੀਕ ਹੈ, ਜਿਹਦੇ ਨਾਲ ਮਦਰਬੋਰਡ ਨੂੰ ਪਾਵਰ ਪਾਸ ਹੋਏਗੀ, ਠੀਕ ਹੈ। ਪਾਵਰ ਪਾਸ ਹੋਣ ਤੋਂ ਬਾਅਦ ਸਾਡਾ ਕੀ ਸਭ ਤੋਂ ਪਹਿਲੇ ਵਰਕ ਕਰੇਗਾ?
ਪ੍ਰੋਸੈਸਰ, ਠੀਕ ਹੈ। ਪ੍ਰੋਸੈਸਰ ਤੋਂ ਬਾਅਦ ਕਿਹਦੇ 'ਚ ਜਾਏਗੀ ਇਨਪੁਟ? ਰੈਮ 'ਚ। ਰੈਮ 'ਚ ਜਿੰਨੀਆਂ ਵੀ ਬੂਟਿੰਗ ਫਾਈਲਸ ਹੈ, ਉਹ ਸਾਰੀਆਂ। ਤੇ ਸਭ ਤੋਂ ਪਹਿਲੇ ਫਿਰ ਕੀ ਔਨ ਹੋਏਗਾ? ਵਿੰਡੋਜ਼। ਵਿੰਡੋਜ਼ ਤੋਂ ਬਾਅਦ ਆਪਾਂ ਕੀ ਕੰਮ ਕਰਾਂਗੇ? ਕਿਹੜੇ ਕਿਹੜੇ ਸੌਫਟਵੇਅਰਸ ਆਉਂਦੇ ਆ ਉਹਦੇ ਵਿੱਚ? ਮਾਈਕਰੋਸਾਫਟ ਆਫਿਸ ਹੋ ਗਿਆ, ਮਾਈਕਰੋਸਾਫਟ ਵਰਡ, ਪਾਵਰ ਪੁਆਇੰਟ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਓਪਰੇਟ ਕਰ ਪਾਵਾਂਗੇ ਕਿਹਦੀ ਹੈਲਪ ਨਾਲ? ਪ੍ਰੋਸੈਸਰ ਦੀ ਹੈਲਪ ਨਾਲ, ਠੀਕ ਹੈ। ਪ੍ਰੋਸੈਸਰ ਨੂੰ ਕੀ ਕਹਿੰਦੇ ਆ ਆਪਾਂ? ਬ੍ਰੇਨ ਆਫ the computer, ਠੀਕ ਹੈ। And heart of the computer ਕਿਹੜਾ ਵਾ? ਮਦਰਬੋਰਡ, ਠੀਕ ਹੈ। ਵਿਦਆਊਟ ਮਦਰਬੋਰਡ ਕੋਈ ਵੀ ਜਿਹੜਾ ਪ੍ਰੋਸੈਸਰ ਆ, ਵਰਕ ਨਹੀਂ ਕਰ ਪਾਏਗਾ, ਠੀਕ ਹੈ। ਉਹਦੇ ਨਾਲ ਹੀ ਰੈਮ। ਰੈਮ ਵੀ ਟੂ ਔਰ 3 ਟਾਈਪਸ ਦੀਆਂ ਹੁੰਦੀਆਂ, ਠੀਕ ਹੈ। DDR2 test ਚੱਲ ਰਹੀ ਹੈ, DDR6। ਜਿਹੜੇ ਹੁਣ ਵਾਲੇ ਜਨਰੇਸ਼ਨ ਦੇ ਪ੍ਰੋਸੈਸਰ ਹੈ, ਉਹਦੇ 'ਚ ਕੀ ਚੱਲ ਰਿਹਾ? DDR6 RAM ਹੈ। ਜਿਸ ਤਰ੍ਹਾਂ ਤੁਸੀਂ ਕਿਸੇ ਮਾਰਕੀਟ 'ਚ ਜਾਂਦੇ ਹੋ, ਬਾਏ ਕਰਦੇ ਹੋ, ਅਸੈਂਬਲਡ ਕੰਪਿਊਟਰ ਪ੍ਰੈਫਰੇਬਲ ਹੈ ਜਾਂ ਫਿਰ ਬ੍ਰਾਂਡ? ਕੁਐਸਚਨ ਕਰ ਰਿਹਾ ਕਿ ਕੰਪਿਊਟਰ ਅਸੈਂਬਲ ਕਰਵਾਉਣਾ ਚਾਹੀਦਾ ਜਾਂ ਫਿਰ ਬ੍ਰਾਂਡਡ ਲੈਣਾ ਚਾਹੀਦਾ? Assembled, but why? Yes. ਹਾਂ, ਆਪਣੇ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਤੁਸੀਂ ਅਸੈਂਬਲਡ ਕੰਪਿਊਟਰ ਜਿਹੜਾ ਉਹ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਵਾਸਤੇ, ਕਿ ਤੁਹਾਨੂੰ ਪਤਾ ਹੋਏਗਾ ਕਿ ਮੈਂ ਕਿਹੜੇ ਕਿਹੜੇ ਪਤਾ। ਹੁਣ ਜੇ ਤੁਸੀਂ ਬ੍ਰਾਂਡਡ ਲਵੋਗੇ, ਇੱਕ ਤਾਂ ਰੇਟ ਵੀ ਜ਼ਿਆਦਾ ਹੋਏਗਾ ਅਤੇ ਪਲੱਸ ਹੈ ਉਹ ਤੁਹਾਨੂੰ ਲਿਮਿਟਿਡ ਕਹਿ ਕੇ ਕੁਛ ਹੋਰ ਦਿੰਦੇ ਆ ਜਾਂ ਫਿਰ ਕੁਛ ਹੋਰ ਵੀ ਉਹਦੇ ਵਿੱਚ ਹੋ ਸਕਦਾ। ਅਤੇ ਆਮਨੇ ਸਾਹਮਣੇ ਹੀ ਆਪਣਾ ਕੰਪਿਊਟਰ ਜਿਹੜਾ ਵਾ ਉਹ ਅਸੈਂਬਲਡ ਕਰਵਾਓ, ਉਹਦੇ ਲਈ ਬੈਨੀਫੀਸ਼ੀਅਲ ਹੋਏਗਾ, ਠੀਕ ਹੈ। ਕੋਈ ਕੁਐਸਚਨ? ਇੱਕ ਲਾਸਟ ਕੁਐਸਚਨ ਹੈ, ਕੰਪਿਊਟਰ ਦੀ ਫੁੱਲ ਫਾਰਮ ਕਿਹਨੂੰ ਪਤਾ ਹੈ? ਐਨੀਵਨ? ਇਨਪੁਟ। ਹੂੰ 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 ਠੀਕ ਹੈ, ਗੁੱਡ। ਸਟੋਰੇਜ ਡਿਵਾਈਸਿਸ ਕਿਸੇ ਨੂੰ ਪਤਾ ਹੈ? ਸਟੋਰੇਜ ਡਿਵਾਈਸ ਕਿਹੜੀ ਕਿਹੜੀ ਹੈ? ਉੱਠ ਕੇ। ਯੈਸ, HDD, SSD, एक और आप डेली लाइफ में यूज़ करते हो उसको, मेमोरी कार्ड, पेन ड्राइव, ठीक है। ये सारी कौन सी है हमारी स्टोरेज डिवाइसेस, ठीक है। करते हैं क्योंकि पार्टिसिपेशन अवार्ड भी मिलता है यहाँ से सुबह मॉर्निंग वाले।
ਸੋ ਬੱਚੇ ਵੀ ਸਾਡੇ ਨਾਲ ਨੇ ਜੀ, ਬੱਚਿਆਂ ਨਾਲ ਵੀ ਗੱਲਬਾਤ ਕਰ ਲੈਣੇ ਵੀ ਕਿਸ ਤਰੀਕੇ ਦਾ ਇਸ ਵਾਰੀ ਸੈਸ਼ਨ ਜਿਹੜਾ ਰਿਹਾ ਜੀ। ਬੇਟਾ ਜੀ, ਕਿੱਦਾਂ ਦਾ ਸੈਸ਼ਨ ਰਿਹਾ ਅੱਜ ਦਾ?
ਵਧੀਆ ਰਿਹਾ ਸਰ।
ਵਧੀਆ ਰਿਹਾ। ਅੱਛਾ, ਸਿੱਖਿਆ ਕਿੱਦਾਂ ਦੀ ਇੱਥੇ ਜਿਹੜੀ ਗ੍ਰਹਿਣ ਕਰਾਈ ਜਾਂਦੀ ਹੈ ਜੀ?
ਵਧੀਆ ਕਰਵਾਈ ਜਾਂਦੀ ਆ, ਮਤਲਬ ਕਿ ਫੁੱਲ ਹੈਲਪ ਕਰਾਈ ਜਾਂਦੀ, ਜਿੱਦਾਂ ਜਿੱਦਾਂ ਵੀ ਜਿੱਥੋਂ ਪ੍ਰੋਬਲਮ ਆਉਂਦੀ ਉੱਥੋਂ ਉੱਥੋਂ ਹੈਲਪ ਕਰਦੇ ਨੇ। ਜਿਸ ਤਰ੍ਹਾਂ ਹੁਣ ਅਸੀਂ ਕਰਦੇ ਨਵੇਂ ਨਵੇਂ ਸ਼ੁਰੂ ਕੀਤਾ ਵਾ, ਸਾਨੂੰ ਨਹੀਂ ਪਤਾ ਲੱਗਦਾ ਜਿੱਦਾਂ ਸ਼ੇਪਸ ਕਿਸ ਤਰ੍ਹਾਂ ਨੇ, ਉਹ ਸਭ ਕੁਛ ਕਰਵਾਉਂਦੇ ਨੇ ਇੱਥੇ।
ਇਹਦੇ ਬੈਨੀਫਿਟ ਕਿੰਨੇ ਕੁ ਜੀ?
ਬੈਨੀਫਿਟ ਮਤਲਬ ਕਿ ਸਾਨੂੰ ਪਹਿਲਾਂ ਕੰਪਿਊਟਰ ਦਾ ਕੁਛ ਵੀ ਨਹੀਂ ਸੀ ਪਤਾ, ਹੁਣ ਅਸੀਂ ਆਪ ਕਰ ਲੈਂਦੇ ਹਾਂ। ਮਤਲਬ ਕ੍ਰੀਏਟੀਵਿਟੀ ਵੱਧਦੀ ਆ, ਜਿੱਦਾਂ ਅੱਗੇ ਨਹੀਂ ਹੁੰਦਾ, ਪਰ ਹੁਣ ਅਸੀਂ ਆਪ ਕਰ ਸਕਦੇ ਸਭ ਕੁਛ।
ਦੇਖੋ, ਇਹ ਬੜੀ ਵੱਡੀ ਗੱਲ ਹੁੰਦੀ ਹੈ ਕਿ ਤੁਸੀਂ ਹੁਣ ਤੁਸੀਂ ਆਪਣੇ ਜਿਹੜਾ ਉਹ ਖੁਦ ਤੁਸੀਂ ਕੰਮ ਕਰ ਸਕਦੇ ਹੋ ਜੀ। ਸੋ ਇੱਥੇ ਬੱਚੇ ਹੋਰ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕਿੱਦਾਂ ਦਾ ਬੇਟਾ ਜੀ ਰਿਹਾ ਜੀ ਅੱਜ ਦਾ ਸੈਸ਼ਨ ਜਿਹੜਾ ਤੁਹਾਡਾ?
ਬਹੁਤ ਵਧੀਆ ਸਰ, ਬਹੁਤ ਵਧੀਆ।
ਵਧੀਆ ਰਿਹਾ?
ਹਾਂਜੀ।
ਕੀ ਕੀ ਸਿੱਖਿਆ ਅੱਜ ਜੀ?
ਕੰਪਿਊਟਰ ਬਾਰੇ ਸਿੱਖਿਆ, ਕੰਪਿਊਟਰ 'ਚ ਇੰਟਰਨਲ ਸਮਾਨ ਕੀ ਹੁੰਦਾ ਹੈ ਅਤੇ ਆਪਣਾ ਮਤਲਬ ਬਣਾਉਣਾ ਹੋਏ ਅਤੇ ਉਹ 'ਚ ਕੀ ਕੀ ਲੱਗਦੇ ਆ ਸਿਸਟਮ ਪੂਰਾ, ਮਦਰਬੋਰਡ ਵਗੈਰਾ।
ਕਾਫੀ ਕੁਝ ਸਿੱਖਣ ਨੂੰ ਮਿਲਿਆ ਨਾ?
ਹਾਂਜੀ।
ਕੀ ਕਹੋਗੇ ਬ੍ਰਦਰ?
ਅੱਜ ਦਾ ਸੈਸ਼ਨ ਸਰ ਬਹੁਤ ਵਧੀਆ ਰਿਹਾ। ਅੱਜ ਸਾਡਾ ਕੰਪਿਊਟਰ ਬਾਰੇ ਸਾਨੂੰ ਜੋ ਨੌਲੇਜ ਮਿਲੀ ਹੈ, ਬਹੁਤ ਵਧੀਆ ਹੈ। ਸਾਨੂੰ ਕੰਪਿਊਟਰ ਬਾਰੇ ਦੱਸਿਆ ਕਿ ਅਸੀਂ ਕੰਪਿਊਟਰ ਨੂੰ ਕਿੱਦਾਂ ਅਸੈਂਬਲ ਕਰ ਸਕਦੇ ਹਾਂ ਜਾਂ ਬ੍ਰੈਂਡਡ ਖਰੀਦ ਸਕਦੇ ਹਾਂ। ਤੋ ਇਸ ਲਈ ਕਿ ਅਸੈਂਬਲ ਜੋ ਖਰੀਦਾਂਗੇ, ਆਪਣੇ ਮਤਲਬ ਦੀ ਕੋਈ ਐਸੀ ਡਿਵਾਈਸ ਵਿੱਚ ਪਵਾ ਸਕਦੇ ਹਾਂ ਅਤੇ ਬਹੁਤ ਵਧੀਆ ਸੈਸ਼ਨ ਹੈ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਆ ਰਹੇ?
ਮੈਨੂੰ 3-4 ਦਿਨ ਹੋਏ ਆ।
3-4 ਦਿਨ ਹੋਏ।
ਹਾਂਜੀ।
ਸੋ ਦੇਖੋ, 3-4 ਦਿਨ ਵਿੱਚ ਹੀ ਜਿਹੜਾ ਵਾ ਜੀ ਕਾਫੀ ਕੁਝ ਇਹਨਾਂ ਨੇ ਸਿੱਖਿਆ ਵਾ। ਸੋ ਬੜੀ ਵੱਡੀ ਗੱਲ ਆ, ਕੋਈ ਛੋਟੀ ਗੱਲ ਨਹੀਂ ਆ। ਕਿੱਦਾਂ ਦੇ ਬੇਟਾ ਜੀ ਸਿੱਖਿਆ ਅੱਜ?
ਸਰ, ਬਹੁਤ ਵਧੀਆ ਸਮਝਾਇਆ ਸਰ ਨੇ। ਸਟਾਫ ਬਹੁਤ ਵਧੀਆ ਇੱਥੋਂ ਦਾ। ਮੈਨੂੰ 1.5 ਮੰਥ ਹੋ ਗਏ ਅਤੇ ਬਹੁਤ ਨੌਲੇਜ ਮਿਲਦੀ ਪਈ ਹੈ।
ਵਧੀਆ ਸਿਖਾ ਰਹੇ ਸਾਰੇ ਜੀ?
Yes sir.
Teacher ਕਿੱਦਾਂ ਦੇ?
ਸਰ, ਬਹੁਤ ਵਧੀਆ ਟੀਚਰ ਹੈ।
ਵਧੀਆ ਟੀਚਰ ਨੇ।
ਹਾਂ।
ਕੀ ਕਹੋਗੇ ਬੇਟਾ ਜੀ?
ਸਰ, ਬਹੁਤ ਬੈਨੀਫੀਸ਼ੀਅਲੀ ਰਿਹਾ ਬੈਚ, ਸਹੀ ਸੀਗਾ, ਸਭ ਸਮਝ ਲੱਗਿਆ। ਸਰ ਨੇ ਬੜੇ ਬੇਸਿਕਲੀ ਸਮਝਾਇਆ ਸਾਨੂੰ।
ਫਿਊਚਰ 'ਚ ਇਹਦਾ ਫਾਇਦਾ ਹੋਏਗਾ ਜੀ?
ਜੀ ਸਰ।
ਤੁਸੀਂ ਕਹੋਗੇ ਬੇਟਾ ਜੀ?
ਬਹੁਤ ਵਧੀਆ ਸਿਖਾਇਆ ਉਹਨਾਂ ਨੇ।
ਆਉਣ ਵਾਲਾ ਸਮਾਂ ਜਿਹੜਾ ਅੱਛਾ ਰਹੇਗਾ ਜੀ ਇਹਦੇ ਨਾਲ, ਸਿੱਖਿਆ ਲੈਣ ਨਾਲ?
ਹਾਂਜੀ, ਬਹੁਤ ਵਧੀਆ ਰਹੇਗਾ।
ਕਿਉਂਕਿ ਸਮਾਂ ਦੇਖੀ ਤਾਂ ਆਉਣ ਵਾਲਾ ਸਮਾਂ ਹੀ ਇਸ ਚੀਜ਼ ਦਾ ਵਾ ਨਾ ਜੀ।
ਹਾਂਜੀ।
ਤੁਸੀਂ ਕਹੋਗੇ ਜੀ?
ਸਰ, ਬਹੁਤ ਇਨਫੋਰਮੇਟਿਵ ਇਨਫੋਰਮੇਸ਼ਨ ਮਿਲੀ ਅੱਜ।
ਬਹੁਤ ਵਧੀਆ।
ਹਾਂਜੀ।
ਬ੍ਰਦਰ, ਕੀ ਕਹੋਗੇ?
ਬਹੁਤ ਵਧੀਆ ਲੱਗਾ। ਸਰ ਨੇ ਇਨਫੋਰਮੇਸ਼ਨ ਦੱਸੀ ਕਿ ਅਸੈਂਬਲ ਕੰਪਿਊਟਰ ਮਤਲਬ ਕਿ ਵਧੀਆ ਹੁੰਦਾ ਵਾ, ਬ੍ਰੈਂਡ ਜਿਹੜੇ ਕੰਪਿਊਟਰ ਹੁੰਦੇ ਆ, ਕੀ ਪਤਾ ਵਿੱਚ ਕਿਹੜੇ ਪ੍ਰੋਸੈਸਰ ਪਾ ਦਿੰਦੇ ਆ, ਅਤੇ ਅਸੀਂ ਆਪ ਅਸੈਂਬਲ ਕੰਪਿਊਟਰ ਕਰਾਵਾਂਗੇ ਤਾਂ ਉਹ ਬਹੁਤ ਵਧੀਆ ਰਹੇਗਾ, ਕਿਉਂਕਿ ਸਾਨੂੰ ਪਤਾ ਹੈਗਾ ਉਹਦੇ ਵਿੱਚ ਕੀ ਕਰਾਇਆ ਵਾ। ਅਤੇ ਬਹੁਤ ਵਧੀਆ ਇਹਦੀ ਨੌਲੇਜ ਦਿੱਤੀ ਸਰ ਨੇ, ਜਿਹੜੀ ਸਾਨੂੰ ਮਤਲਬ ਕਿ ਨਹੀਂ ਪਤਾ ਉਹ ਪਤਾ ਲੱਗੀ ਅੱਜ।
ਬਿਲਕੁਲ ਬਿਲਕੁਲ
ਬੜਾ ਵਧੀਆ ਸੈਸ਼ਨ।
ਮਤਲਬ ਵੱਡੀ ਚੀਜ਼ ਹੈ ਵੀ ਗਰਾਊਂਡ ਤੇ ਉਹਨਾਂ ਸਭ ਕੁਝ ਸਮਝਾਇਆ ਤੁਹਾਨੂੰ ਨਾ ਜੀ।
ਹਾਂਜੀ, ਗਰਾਊਂਡ 'ਤੇ ਸਮਝਾਇਆ, ਮਤਲਬ ਫੇਸ ਟੂ ਫੇਸ ਸਮਝਾਇਆ, ਪੁੱਛਿਆ ਵੀ ਕੁਐਸਚਨ ਪੁੱਛੋ ਜੇ ਤੁਹਾਨੂੰ ਨਹੀਂ ਆਉਂਦਾ ਤਾਂ। ਬਹੁਤ ਵਧੀਆ ਚੀਜ਼ ਹੈ।
ਇੱਕ ਹੁੰਦਾ ਵੀ ਸਾਹਮਣੇ ਕੰਪਿਊਟਰ ਲਗਾਤਾ, LED ਲਗਾਤੀ, ਉੱਥੇ ਦਿਖਾਤਾ, ਇਹ ਉਹਨਾਂ ਨੇ ਪ੍ਰੈਕਟੀਕਲ ਕਰਕੇ ਦੱਸਿਆ ਤੁਹਾਨੂੰ।
ਹਾਂਜੀ, ਹਾਂ, ਉਹ ਵੀ ਆਪਣੇ ਹੱਥੀਂ ਪ੍ਰੈਕਟੀਕਲ ਕਰਦੇ ਅਤੇ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਵੀ ਸਰ ਦੀ ਕਿ ਸਰ ਨੇ ਆਪ ਦੱਸਿਆ ਸਾਨੂੰ, ਬਹੁਤ ਵਧੀਆ ਲੱਗਾ।
ਸੋ ਦੇਖੋ, ਕਿਤੇ ਨਾ ਕਿਤੇ ਪ੍ਰੈਕਟੀਕਲ ਜਿਹੜਾ ਹੋ ਜਾਂਦਾ ਨਾ ਜੀ। ਸੋ ਬ੍ਰਦਰ, ਇੱਧਰ ਆਓ, ਇਸ ਸਾਈਡ ਤੇ ਆਓ। ਸੋ ਪਿੱਛੇ ਵੀ ਆ ਗਏ ਬੱਚੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਕਿੰਨਾ ਕੁ ਸਮਾਂ ਹੋ ਗਿਆ ਇੱਥੇ ਆਂਦੇ?
ਅਪਰੋਕਸੀਮੇਟ ਹਾਫ ਮੰਥ ਹੋ ਗਿਆ।
ਠੀਕ ਹੈ। ਕੀ ਕੀ ਸਿੱਖਿਆ ਇੱਥੇ ਆ ਕੇ?
ਸਰ, ਇੱਥੇ ਮਾਈਕਰੋਸੋਫਟ ਦੀ ਨਿਊ ਸਿੱਖਿਆ ਕੁਛ, ਜਿਸ ਤਰ੍ਹਾਂ ਐਕਸਲ, ਵਰਡ ਔਰ ਪਾਵਰ ਪੁਆਇੰਟ ਦੇ ਬਾਰੇ ਸਿੱਖਿਆ। ਐਕਸਲ ਸਿੱਖਿਆ, ਵਰਡ ਸਿੱਖਿਆ, ਪਾਵਰ ਪੁਆਇੰਟ ਵੀ ਸਿੱਖਣਾ ਹਾਲੇ।
ਕਿ ਕਿੰਨਾ ਸਮਾਂ ਦੱਸਿਆ ਤੁਸੀਂ ਇੱਥੇ ਆਏ?
ਹਾਫ ਮੰਥ ਹੋ ਗਿਆ।
ਸਿਰਫ ਜੀ?
ਹਾਂਜੀ।
ਬੜੇ ਘੱਟ ਸਮੇਂ 'ਚ ਬਹੁਤ ਕੁਝ ਸਿੱਖ ਲਿਆ ਤੁਸੀਂ।
ਹਾਂਜੀ।
ਜੇ ਕੀ ਬਣਨਾ ਕੀ ਅੱਗੇ ਜਾ ਕੇ ਤੁਸੀਂ?
ਸਰ, ਮੈਂ UPSC clear ਕਰਕੇ ਬਣਾ।
ਵਧੀਆ ਸੁਪਨੇ ਆ ਜੀ।
ਹਾਂਜੀ।
ਸੋ ਕਿਤੇ ਨਾ ਕਿਤੇ ਦੇਖੋ, ਬੱਚਿਆਂ ਦੇ ਸੁਪਨੇ ਵੀ ਜਿਹੜੇ ਆ ਜੀ ਬਿਹਤਰੀਨ ਨੇ ਔਰ ਸਿੱਖਿਆ ਵੀ ਜਿਹੜੀ ਬਿਹਤਰੀਨ ਦਿੱਤੀ ਜਾ ਰਹੀ ਹੈ ਜੀ। ਸੋ ਇਹ ਦੇਖੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਲੈਬ ਵਿੱਚ ਆ ਕੇ ਸੀ ਲਾਈਵ ਤੁਹਾਨੂੰ ਸੀ ਜਿਹੜਾ ਵਾ ਗਰਾਊਂਡ ਲੈਵਲ ਦਾ ਦੱਸਿਆ ਵੀ ਕਿਸ ਤਰੀਕੇ ਨਾਲ ਜਿਹੜਾ ਇੱਥੇ ਸਿੱਖਿਆ ਦਿੱਤੀ ਜਾਂਦੀ ਹੈ। ਸੋ ਇਸ ਸੈਂਟਰ ਦੇ ਜਿਹੜੇ ਓਨਰ ਨੇ, ਉਹਨਾਂ ਵੱਲੋਂ ਇਹ ਸਾਰੀ ਸਿੱਖਿਆ ਦਿੱਤੀ ਜਾਂਦੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਕਿ ਪ੍ਰੈਕਟੀਕਲ, ਇਹ ਦੇਖੋ ਤੁਸੀਂ, ਕੰਪਿਊਟਰ ਦਾ ਸਾਰਾ ਹੀ ਸਮਾਨ ਇੱਥੇ ਪਿਆ ਦਾ ਵਾ ਔਰ ਇਹ ਪ੍ਰੈਕਟੀਕਲ ਜਿਹੜਾ ਵਾ ਸਾਰਾ ਸਮਝਾਇਆ ਜਾਂਦਾ ਜੀ। ਸੋ ਇੱਧਰ ਮੈਮ ਵੀ ਹੈਗੇ, ਉਹਨਾਂ ਨਾਲ ਗੱਲ ਕਿਸ ਤਰੀਕੇ ਨਾਲ ਬੱਚਿਆਂ ਨੂੰ ਸਮਝਾਇਆ ਜਾਂਦਾ ਜੀ ਸਾਰਾ ਜੀ?
ਪ੍ਰੈਕਟੀਕਲੀ ਵਰਕ ਵੀ ਕਰਾਇਆ ਜਾਂਦਾ ਅਤੇ ਮੈਨੂਅਲੀ ਵਰਕ ਵੀ ਸਾਰਾ ਸਮਝਾਇਆ ਜਾਂਦਾ।
ਪ੍ਰੈਕਟੀਕਲ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਜਿਹੜਾ ਦਿਮਾਗ 'ਚ ਪੈ ਜਾਂਦਾ ਨਾ ਜੀ, ਸਮਝ ਆ ਜਾਂਦੀ ਹੈ ਆਸਾਨ ਤਰੀਕੇ ਨਾਲ।
ਹਾਂਜੀ, ਹਾਂਜੀ। ਹਾਂਜੀ, ਪ੍ਰੈਕਟੀਕਲ ਵਰਕ ਨਾਲ ਇਹ ਕਿ ਬੱਚੇ ਨੂੰ ਪਤਾ ਲੱਗ ਜਾਂਦਾ ਹੈ ਕਿਵੇਂ ਕਰਨਾ ਅਤੇ ਕਿਵੇਂ ਨਹੀਂ।
ਬਿਲਕੁਲ ਜੀ।
ਹਾਂਜੀ।
ਕਾਫੀ ਮੈਂ ਦੇਖ ਰਿਹਾ ਮਾਤਰਾ ਬੱਚਿਆਂ ਦੀ, ਬਹੁਤ ਵੱਡੀ ਗਿਣਤੀ ਤੁਹਾਡੇ ਕੋਲ ਜੀ।
ਹਾਂਜੀ ਸਰ।
ਸੋ ਇਹ ਕਿਤੇ ਨਾ ਕਿਤੇ ਤੁਸੀਂ ਵਧਾਈ ਦੇ ਹੱਕਦਾਰ ਹੋ ਜੀ ਸਾਰੇ।
ਹਾਂਜੀ।
ਸੋ ਦੇਖੋ, ਟੀਚਰ ਵੀ ਵਧਾਈ ਦੇ ਹੱਕਦਾਰ ਨੇ ਔਰ ਇਸ ਸੈਂਟਰ ਦੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹ ਵੀ ਵਧਾਈ ਦੇ ਹੱਕਦਾਰ ਨੇ ਜੀ। ਕਿਤੇ ਨਾ ਕਿਤੇ ਵਧੀਆ ਉਪਰਾਲਾ ਸਾਰਾ ਜੀ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ। ਸੋ ਇਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਗੁਰਦਾਸਪੁਰ CBA ਇਨਫੋਟੈਕ ਸੈਂਟਰ ਦੀਆਂ ਜੀ।